ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਅਸੀਂ Social Sarpanch channel ਰਾਹੀਂ ਸਭ ਦਾ ਧੰਨਵਾਦ ਕਰਦੇ ਹਾਂ। ਤਾਂ ਅੱਜ ਕਹਾਣੀ ਲੈ ਕੇ ਆਇਆ, ਜਿਹੜੀ ਗੱਲ ਚੱਲ ਰਹੀ ਹੈ ਪਰਮੇਸ਼ਰ ਦਰਬਾਰ ਸਾਹਿਬ, ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਕਹਿੰਦੇ ਵੀ ਇੱਥੇ ਰੇਪ ਹੋਇਆ ਪਰਮੇਸ਼ਰ ਦਰਬਾਰ ਸਾਹਿਬ। ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੁਸੀਂ ਇੱਕ ਮਹਾਨ ਸ਼ਖਸੀਅਤ ਤੇ ਰੇਪ ਦੇ ਇਲਜ਼ਾਮ ਲਾਉਂਦੇ ਹੋ, ਵੀ ਤੁਸੀਂ ਪੰਜਾਬ ਦੀ ਗੱਲ ਕਰੋ, ਪੰਜਾਬੀਆਂ ਦੀ ਗੱਲ ਕਰੋ, ਪੰਜਾਬ ਦੇ ਹੱਕਾਂ ਦੀ ਗੱਲ ਕਰੋ। ਪੰਜਾਬ ਵਿੱਚ ਜਿਹੜੇ ਪ੍ਰਵਾਸੀ ਭਈਏ ਯੂਪੀ ਤੋਂ, ਬਿਹਾਰ ਤੋਂ, ਐਮਪੀ ਤੋਂ, ਕਰਨਾਟਕਾ ਤੋਂ ਇੱਥੇ ਆ ਕੇ ਪੰਜਾਬ ਵਿੱਚ ਹੁੱਲੜਬਾਜ਼ੀ ਕਰਦੇ ਨੇ, ਕਤਲ ਕਰਕੇ ਫਰਾਰ ਹੋ ਜਾਂਦੇ ਨੇ, ਉਹਨਾਂ ਦੀ ਗੱਲ ਕਰੋ। ਇੱਕ ਚੰਗੇ ਇਨਸਾਨ ਨੂੰ ਤੁਸੀਂ ਰੇਪ ਦੇ ਇਹੋ ਜਿਹੇ ਦੋਸ਼ ਲਾ ਕੇ ਝੂਠਾ ਸਾਬਤ ਕਰਦੇ ਹੋ। ਇਹੋ ਜਿਹੀ ਗੱਲ ਸਾਨੂੰ ਕਰਨੀ ਨਹੀਂ ਚਾਹੀਦੀ, ਕਿਉਂਕਿ ਇੱਕ ਸਾਡੀ ਬਹੁਤ ਹੀ ਵਧੀਆ ਪਰਮੇਸ਼ਰ ਦਰਬਾਰ ਸਾਹਿਬ, ਜਿਹਨੂੰ ਹਰੇਕ ਕੋਈ ਸਿਰ ਝੁਕਾਉਂਦਾ ਹੈ, ਕਿੰਨਾ ਉਰੇ ਗੁਰੂ ਦਾ ਲੰਗਰ ਚੱਲਦਾ ਹੈ, ਤਾਂ ਹੀ ਮੇਲੇ ਲੱਗਦੇ ਨੇ। ਇਹ ਸਾਧੂ ਸੰਤਾਂ ਦੇ ਵਾਕ ਨਾਲ ਇੱਥੇ ਮੇਲੇ ਲੱਗਣ ਲੱਗੇ ਨੇ। ਤਾਂ ਫਿਰ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਇੱਕ ਵਧੀਆ ਕਥਾਵਾਚਕ ਹੋਣ ਦੇ ਨਾਤੇ ਤਾਂ ਉਰੇ ਮੇਲੇ ਲੱਗਣ ਲੱਗ ਗਏ। ਤਾਂ ਮੈਂ ਪਹਿਲਾਂ ਵੀ ਵੀਡੀਓ ਵਿੱਚ ਜ਼ਿਕਰ ਕਰਿਆ ਸੀ ਵੀ ਇੱਕ ਸੰਤ ਮਹਾਂਪੁਰਸ਼ਾਂ ਨੇ ਉਰੇ ਇੱਕ ਪਾਣੀ ਪਿਆਉਂਦੇ ਹੁੰਦੇ ਤੇ ਉਹਨਾਂ ਨੇ ਬਚਨ ਕਰੇ ਤੇ ਵੀ ਭਾਈ ਉਰੇ ਮੇਲੇ ਲੱਗਿਆ ਕਰਨਗੇ। ਤਾਂ ਅੱਜ ਤੋਂ 30-32 ਸਾਲ ਦੀ ਗੱਲ ਹੈ ਪਹਿਲਾਂ, ਤਾਂ ਇਹ ਮੇਲੇ ਲੱਗਣ ਲੱਗੇ ਨੇ। ਤਾਂ ਜਿਹੜੇ ਲੋਕਾਂ ਤੋਂ ਜਰ ਨਹੀਂ ਹੁੰਦਾ, ਉਹ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਤੇ ਇਲਜ਼ਾਮ ਲਾਉਂਦੇ ਨੇ, ਸਾਡੀ ਹਿੰਦੂ ਸਿੱਖਾਂ ਦੀ ਛਵੀ ਖਰਾਬ ਕਰਦੇ ਨੇ। ਇਹੋ ਜਿਹੇ ਜੋ ਗੱਲਾਂ ਕਰਦੇ ਨੇ, ਪਹਿਲਾਂ ਉਹ ਆਪਦੇ ਘਰੇ ਦੋ ਬੰਦਿਆਂ ਨੂੰ ਰੋਟੀ ਖਵਾ ਕੇ ਦੇਖਣ ਵੀ ਖਵਾਉਂਦੇ ਨੇ। ਜਿੱਥੇ ਉਰੇ ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਲੰਗਰ ਪ੍ਰਸਾਦਾ ਛਕ ਕੇ ਜਾਂਦੀਆਂ ਨੇ। ਆਹ ਠੰਡ ਦਾ ਮੌਸਮ ਆ ਗਿਆ, ਜਿਹੜੇ ਵੀ ਟਰੱਕਾਂ ਵਾਲੇ ਨੇ ਜਾਂ ਹੋਰ ਕਾਰਾਂ ਵਾਲੇ, ਦੂਰ ਪਰੇ ਜਾਣ ਵਾਲੇ, ਸਭ ਉਰੇ ਰੋਕੇ ਜਾਂਦੇ ਨੇ। ਰਾਤ ਨੂੰ ਰਹਿਣ ਦਾ ਪ੍ਰਬੰਧ ਹੈ, ਨਹਾਉਣ ਦਾ ਪ੍ਰਬੰਧ ਹੈ, ਸਾਰਾ ਕੁਛ ਉਰੇ ਬਹੁਤ ਵਧੀਆ। ਪਰਮੇਸ਼ਰ ਦਰਬਾਰ ਸਾਹਿਬ ਆਪਣੇ ਰਹਿਣ ਬਸੇਰਾ, ਖਾਣ ਪੀਣ ਨੂੰ ਕਿਸੇ ਨੂੰ ਕੋਈ ਘਾਟ ਨਹੀਂ ਆਉਂਦੀ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਈਸਾਈ ਹੈ। ਇਹ ਜਿਹੜੀ ਸਾਡੇ ਉਰੇ ਪਿੰਡਾਂ ਵਾਲੇ ਜਾਂ ਸ਼ਹਿਰਾਂ ਵਾਲੇ ਜਾਂ ਪੰਜਾਬ ਦੇ ਲੋਕ ਜਾਂ ਕੈਨੇਡਾ, ਅਮਰੀਕਾ ਤੋਂ ਬਾਹਰਲੇ ਦੇਸ਼ਾਂ ਵਿੱਚ ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕਰੀ ਆਪਦੀ, ਤਾਂ ਕਰਕੇ ਇੱਥੇ ਮੇਲੇ ਲੱਗਣ ਲੱਗੇ ਨੇ। ਜਿਹੜੇ ਲੋਕ ਕਹਿੰਦੇ ਨੇ ਵੀ ਉਰੇ 2012 ਦੇ ਵਿੱਚ ਇੱਕ ਲੜਕੀ ਦਾ ਰੇਪ ਕਰਿਆ ਗਿਆ, ਹੋਰ ਪਤਾ ਨਹੀਂ ਕਿੰਨੇ ਕੁ ਰੇਪ ਹੁੰਦੇ ਨੇ, ਅਜਿਹੇ ਇਲਜ਼ਾਮ ਲਾਉਣੇ ਬਹੁਤ ਗਲਤ ਨੇ। ਤਾਂ ਕਿ ਗੱਲ ਕਰੋ ਪੰਜਾਬ ਦੀ, ਪੰਜਾਬ ਦੀ ਗੱਲ ਕਰੋ, ਉਹਦੇ ਨਾਲ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਜੇ ਤੁਸੀਂ ਕਹੋ ਵੀ ਉਰੇ ਪੰਜਾਬ ਦੇ ਵਿੱਚੋਂ ਭਈਆਂ ਦਾ ਜੂੜ ਵੱਢਣਾ ਚਾਹੀਦਾ, ਉਹਦੇ ਨਾਲ ਸਹਿਮਤ ਹਾਂ, ਕਿਉਂਕਿ ਸਾਰੇ ਪਾਸੇ ਰੇਹੜੀਆਂ ਵੀ ਭਈਏ ਲਾਉਂਦੇ ਨੇ, ਬਿਹਾਰ ਵਾਲੇ, ਯੂਪੀ ਵਾਲੇ, ਜਿਹੜੀਆਂ ਕਿ ਜਿਹੜੇ ਦੂਜੇ ਸਮਾਨ ਦੀ ਢੋਆ ਢਵਾਈ ਵਾਸਤੇ ਉਹ ਵੀ ਪ੍ਰਵਾਸੀ, ਜਿਹਨੇ ਖੇਤਾਂ 'ਚ ਕੰਮ ਕਰਦੇ ਨੇ ਉਹ ਵੀ ਪ੍ਰਵਾਸੀ, ਜਿਹਨੇ ਫੈਕਟਰੀਆਂ 'ਚ ਕੰਮ ਕਰਦੇ ਨੇ ਉਹ ਤਾਂ ਸਾਰਾ ਪ੍ਰਵਾਸੀਆਂ ਨੇ ਕੰਮ ਸਾਂਭ ਲਿਆ। ਇਹ ਸਰਕਾਰਾਂ ਜ਼ਿੰਮੇਵਾਰ ਨੇ ਜਿਹੜੀਆਂ ਇੱਥੇ ਪੰਜਾਬੀਆਂ ਦੇ ਹੱਕਾਂ ਵਾਸਤੇ ਕੋਈ ਬੋਲਦਾ ਨਹੀਂ। ਬੋਲਣ ਤਾਂ ਤਾਂ ਉਹ, ਕਿਉਂਕਿ ਉਹਨਾਂ ਦੀਆਂ ਵੋਟ ਬੈਂਕਾਂ ਨੇ, ਉਹਨਾਂ ਨੂੰ ਇਹ ਵੋਟਾਂ ਪਾਉਂਦੇ ਨੇ। ਜਿਹੜੇ ਨੇ ਵੋਟ ਬਣਾਤੀ, ਇਹ ਉਸੇ ਨੂੰ ਵੋਟ ਪਾਉਣਗੇ। ਆਪਣੇ ਲੋਕ ਤਾਂ ਹਿੱਲ ਜਾਂਦੇ ਨੇ, ਇਹ ਵੋਟ ਅਗਲੇ ਦੀ ਪੱਕੀ ਹੋ ਜਾਂਦੀ ਹੈ। ਜਿਵੇਂ ਕਿ ਪਿੰਡ ਵਿੱਚ ਸਰਪੰਚ ਨੇ ਬਣਾਤੀਆਂ ਵੋਟਾਂ, ਉਹ ਉਸੇ ਸਰਪੰਚ ਨੂੰ ਹੀ ਪੈਣਗੀਆਂ ਜਿਹੜੇ ਨੇ ਇਹਨਾਂ ਦੀਆਂ ਵੋਟਾਂ ਬਣਾਈਆਂ ਨੇ, ਕਿਉਂਕਿ ਪਿੰਡਾਂ ਵਿੱਚ ਵੋਟ, ਆਧਾਰ ਕਾਰਡ, ਰਾਸ਼ਨ ਕਾਰਡ ਇਹਨਾਂ ਨੇ ਪੂਰੇ ਦੇ ਪੂਰੇ ਪਿੰਡਾਂ 'ਚ ਪੂਰੀ ਦਹਿਸ਼ਤ ਪਾ ਰੱਖੀ ਹੈ। ਪਹਿਲਾਂ ਜੇ ਆਧਾਰ ਕਾਰਡ ਜਿਹਨੇ ਬਣਾਏ ਨੇ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਇਹਦਾ ਪਿਛਲਾ ਜਿਹੜਾ ਬਹੁਤ ਡਾਟਾ ਲਿਆ ਜਾਵੇ ਸਾਰਾ, ਵੀ ਕਿੱਥੇ ਦਾ ਇਹ ਰਹਿਣ ਵਾਲਾ, ਯੂਪੀ ਦਾ ਕਿ ਬਿਹਾਰ ਦਾ ਕਿ ਐਮਪੀ ਦਾ, ਇਹਨਾਂ ਦਾ ਪੁੱਛਿਆ ਜਾਂਦਾ। ਇੱਕ ਤਾਂ ਇਹਨਾਂ ਦਾ ਉੱਧਰ ਹੁੰਦਾ ਆਧਾਰ ਕਾਰਡ, ਵੋਟਰ ਕਾਰਡ, ਇੱਕ ਆ ਕੇ ਉਰੇ ਪੰਜਾਬ ਦੇ ਵਿੱਚ ਬਣਾ ਲੈਂਦੇ ਨੇ। ਜਦੋਂ ਇਹ ਕਾਂਡ ਕਰਕੇ ਭੱਜ ਜਾਂਦੇ ਨੇ ਤਾਂ ਸਾਡੇ ਲੋਕਾਂ ਨੂੰ ਅਕਲ ਉਦੋਂ ਆਉਂਦੀ ਹੈ ਵੀ ਇਹ ਤਾਂ ਯਾਰ ਭਈਆ ਮਾਰ ਕੇ ਭੱਜ ਗਿਆ। ਪਹਿਲਾਂ 6 ਤਰੀਕ ਨੂੰ ਦਲੱਦੀ ਵਿੱਚ ਹੋਇਆ, ਇੱਕ ਨਿਹੰਗ ਸਿੰਘ ਦਾ ਕਤਲ ਕਰਿਆ ਗਿਆ, ਉੱਥੇ ਹਲਾ ਲਾਲਾ ਹੋ ਗਈ, ਕਹਿੰਦੇ ਵੀ ਭਈਏ ਨੇ ਮਾਰਤਾ ਪੰਜਾਬੀ। ਯਾਰੋ, ਜਦੋਂ ਤੁਸੀਂ ਇਹਨਾਂ ਨੂੰ ਰਹਿਣ ਵਾਸਤੇ ਰਹਿਣ ਬਸੇਰਾ ਦਿੰਦੇ ਹੋ, ਫਿਰ ਇਹ ਤੁਹਾਡੇ ਨਾਲ ਘੱਟ ਨਹੀਂ ਗੁਜ਼ਾਰਨਗੇ। ਫਿਰ ਆਹ ਮੋਹਾਲੀ ਪਿੱਛੇ ਵਿਖੇ ਹੋਇਆ, ਸਿਬੜਾ ਪਿੰਡ ਦੇ ਵਿੱਚ, ਉੱਥੇ ਕਿਉਂਕਿ ਪ੍ਰਵਾਸੀਆਂ ਦੀ ਜ਼ਿਆਦਾ ਭਰਮਾਰ ਹੈ, ਪ੍ਰਵਾਸੀ ਬਹੁਤ ਗਿਣਤੀ 'ਚ ਰਹਿੰਦੇ ਨੇ ਉੱਥੇ, ਤਾਂ ਕਰਕੇ ਉੱਥੇ ਨੌਜਵਾਨ ਦਾ 16-17 ਸਾਲ ਦੇ ਦਾ ਜਿਹੜਾ ਕਿ ਤੇਜ਼ਧਾਰ ਹਥਿਆਰਾਂ ਨਾਲ, ਚਾਕੂ ਕਿਰਚਾਂ ਨਾਲ, ਚਾਕੂ ਕਿਰਚਾ ਤਾਂ ਇਹਨਾਂ ਦੇ ਹਥਿਆਰ ਨੇ, ਇਹ ਤਾਂ ਪਹਿਲੇ ਦਿਨ ਤੋਂ ਹਥਿਆਰ ਨੇ ਇਹਨਾਂ ਦੇ। ਜਦੋਂ ਕੋਈ ਗੱਡੀ ਲੈ ਕੇ ਬਾਹਰੇ ਜਾਂਦਾ ਸੀ ਯੂਪੀ ਟੱਪ ਕੇ ਬਿਹਾਰ ਨੂੰ, ਤਾਂ ਇਹ ਦਰਖਤਾਂ ਤੇ ਚੜ੍ਹ ਕੇ ਗੱਡੀਆਂ 'ਚ ਛਾਲਾਂ ਮਾਰਦੇ ਤੇ ਲੁੱਟ ਲਾਉਂਦੇ ਤੇ। ਇਹ ਹੁਣ ਕੀ ਪੰਜਾਬ ਨੂੰ ਇਹ ਗੁੰਡਾਗਰਦੀ ਇਹਨਾਂ ਦੀ ਬਹੁਤ ਵਧੀ ਪਈ ਹੈ। ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਪੰਜਾਬ ਵਾਸਤੇ ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੇ ਪਾਣੀਆਂ ਖਾਤਰ ਜਿਹੜਾ 'ਚ ਜ਼ਹਿਰਾਂ ਘੋਲੀਆਂ ਜਾ ਰਹੀਆਂ ਨੇ, ਉਹਨਾਂ ਬਾਰੇ ਗੱਲਾਂ ਕਰੀਏ, ਤਾਂ ਕਿ ਜਿਹੜੇ ਕਿ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਇੱਕ ਦਿਲ ਦੇ ਸਾਫ਼ ਇਨਸਾਨ ਨੇ, ਤਾਂ ਕਿ ਇਹਨਾਂ ਤੇ ਇਹੋ ਜਿਹੇ ਇਲਜ਼ਾਮ ਲਾਉਣੇ ਗਲਤ ਨੇ। ਤਾਂ ਗੱਲ ਕਰੀਏ ਨਸ਼ਿਆਂ ਦੀ, ਗੱਲ ਕਰੀਏ ਬੇਰੁਜ਼ਗਾਰੀ ਦੀ। ਬੇਰੁਜ਼ਗਾਰੀ ਕਿਉਂ ਵਧੀ ਹੈ, ਕਿਉਂ ਨਸ਼ਾ ਵਧਿਆ? ਕਿਉਂਕਿ ਸਾਡੀਆਂ ਸਰਕਾਰਾਂ ਗੂੰਗੀਆਂ ਬੋਲੀਆਂ ਨੇ। ਜਿਹੜੀਆਂ ਸਰਕਾਰਾਂ ਪਹਿਲਾਂ ਵਾਲੀਆਂ ਤੀਆਂ, ਉਹਨਾਂ ਨੇ ਨਹੀਂ ਕੁਛ ਕਰਿਆ। ਜਿਹੜੀਆਂ ਹੁਣ ਚੱਲ ਰਹੀਆਂ ਨੇ, ਇਹਨਾਂ ਨੇ ਵੀ ਕੀ ਕਰਨਾ? ਜਦੋਂ ਦਿਨ ਦਿਹਾੜੇ ਇੱਕ ਵੱਡੇ ਸ਼ਹਿਰ ਦੇ ਵਿੱਚ ਜਾਂ ਕਿਤੇ ਵੀ ਇਹੋ ਜਿਹੀ ਘਟਨਾ ਵਾਪਰਦੀ ਹੈ, ਉਹ ਸਰਕਾਰਾਂ ਨੂੰ ਤਾਂ ਸੋਚਣਾ ਚਾਹੀਦਾ ਵੀ ਇੱਕ ਵਾਪਰ ਗਈ, ਇਹਨਾਂ ਦਾ ਹੱਲ ਕਰੀਏ। ਜਦੋਂ ਦੂਜੀ ਵਾਪਰਦੀ ਹੈ, ਫੇਰ ਨਹੀਂ ਕੋਈ ਆ ਕੇ ਖੜ੍ਹਦਾ। ਜਿਵੇਂ ਹੁਣ ਵੋਟਾਂ ਦਾ ਦੌਰ ਚੱਲ ਰਿਹਾ ਚਾਰ ਹਲਕਿਆਂ ਦੇ ਵਿੱਚ, ਤਾਂ ਉੱਥੇ ਕਿਹੜਾ ਬੋਲਦੇ ਨੇ ਇਹ ਪੰਜਾਬ ਬਾਰੇ? ਕੋਈ ਪੰਜਾਬ ਦੀ ਗੱਲ ਨਹੀਂ ਕਰਦਾ। ਉੱਥੇ ਕਹਿਣਗੇ ਅਸੀਂ ਤੁਹਾਡੇ ਵਾਸਤੇ ਆਹ ਕਰਤਾ, ਅਸੀਂ ਤੁਹਾਡੇ ਵਾਸਤੇ ਆਹ ਕਰਤਾ। ਵੀ ਇਹਨਾਂ ਨੂੰ ਪੁੱਛੇ ਵੀ ਅਸੀਂ ਪੰਜਾਬ ਦੇ ਲੋਕ ਹਾਂ, ਤੁਹਾਨੂੰ ਅਸੀਂ ਵੋਟਾਂ ਪਾ ਕੇ ਜਿਤਾਇਆ, ਕੰਮ ਕਰਨ ਖਾਤਰ ਜਿਤਾਇਆ, ਹੋਰ ਸੋਥੋਂ ਕੀ ਕਰਾਉਣਾ? ਜਨਤਾ ਦੇ ਪੈਸਿਆਂ ਨਾਲ ਤੁਸੀਂ ਵਧੀਆ ਤੋਂ ਵਧੀਆ ਗੱਡੀਆਂ, ਵਧੀਆ ਤੋਂ ਵਧੀਆ ਖਰਚੇ, ਜਿਹੜਾ ਹੁਣ ਇਲੈਕਸ਼ਨਾਂ 'ਤੇ ਪੈਸਾ ਲੱਗ ਰਿਹਾ, ਉਹ ਵੀ ਪੰਜਾਬ ਦੇ ਲੋਕਾਂ ਦਾ ਹੈ, ਪੰਜਾਬ ਦੇ ਲੋਕਾਂ ਦੇ ਟੈਕਸ ਦਾ ਪੈਸਾ ਹੈ, ਪੰਜਾਬ ਦੇ ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਭਰਦੇ ਨੇ ਉਹਦਾ ਪੈਸਾ ਹੈ, ਪੰਜਾਬ ਦੇ ਲੋਕਾਂ ਦੇ ਜਿਹੜੇ ਦੁਕਾਨਾਂ ਦੇ ਸੈਲਰਾਂ ਜਾਂ ਵੀ ਕਿਸੇ ਕਿਸਮ ਦਾ ਵੀ ਟੈਕਸ ਦਾ ਪੈਸਾ, ਉਹਨੂੰ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਤਾਂ ਕਰਕੇ ਗੱਲ ਕਰਨੀ ਆਉਂਦੀ ਹੈ ਵੀ ਉਹਨਾਂ ਨੇ ਪ੍ਰਵਾਸੀਆਂ ਦਾ ਕੋਈ ਹੱਲ ਨਹੀਂ ਕਰਨਾ, ਤਾਂ ਕਿ ਆਪਾਂ ਨੂੰ ਜਿਹੜੇ ਪੰਜਾਬੀ ਆ, ਇਹਨਾਂ ਨੂੰ ਇਹ ਹੱਲ ਕਰਨਾ ਪਊਗਾ। ਜੇ ਕੋਈ ਬੰਦਾ ਵਧੀਆ ਕੰਮ ਕਰਦਾ ਹੈ ਤਾਂ ਉਹਦੇ ਤੇ ਜ਼ਿਆਦਾ ਸਾਨੂੰ ਉਹਨੂੰ ਨਿੰਦਣਾ ਨਹੀਂ ਚਾਹੀਦਾ। ਹਾਂ, ਜੇ ਤੁਸੀਂ ਕੰਮ ਕਰ ਸਕਦੇ ਹੋ ਵਧੀਆ, ਕੋਈ ਗੁਰੂ ਘਰ ਬਣਾਓਗੇ ਤਾਂ ਅਸੀਂ ਤੁਹਾਡੇ ਨਾਲ ਆ, ਸਾਰੀ ਪਬਲਿਕ ਤੁਹਾਡੇ ਨਾਲ ਹੈ, ਜੇ ਤੁਸੀਂ ਚੰਗੇ ਕੰਮ ਕਰੋਗੇ। ਪਰ ਜੇ ਕਿਸੇ ਤੇ ਆਪਾਂ ਮਾੜਾ ਸ਼ਬਦ ਬੋਲਾਂਗੇ, ਗੁਰੂ ਘਰਾਂ ਨੂੰ ਡੇਰੇ ਕਹਾਂਗੇ, ਜਿਵੇਂ ਪਰਮੇਸ਼ਰ ਦਰਬਾਰ ਸਾਹਿਬ ਨੂੰ ਢੱਡਰੀਆਂ ਵਾਲੇ ਦਾ ਡੇਰਾ ਕਿਹਾ ਗਿਆ, ਕਿੱਡੀ ਬੜੀ ਮਾੜੀ ਗੱਲ ਹੈ। ਤਾਂ ਜਿਹੜੇ ਅਣਖ ਵਾਲੇ ਨੇ, ਜ਼ਮੀਰਾਂ ਵਾਲੇ ਨੇ, ਉਹਨਾਂ ਨੂੰ ਦੇਖ ਲੈਣਾ ਚਾਹੀਦਾ ਹੈ ਵੀ ਜਿਹੜੇ ਲੋਕ ਨੇ ਇਹ ਵਾਧੂ ਦੇ ਭਕਾਈਆਂ ਮਾਰਦੇ ਨੇ, ਕਿਉਂ ਕਿ ਇਹਨਾਂ ਤੋਂ ਕੋਈ ਹੋਰ ਤਾਂ ਮੁੱਦਿਆਂ ਦੀ ਗੱਲ ਚੱਕੀ ਨਹੀਂ ਜਾਂਦੀ। ਇਹ ਪੰਜਾਬ ਦਾ ਮਾਹੌਲ ਵਿਗਾੜਨ ਖਾਤਰ ਇਹ ਹੁਣ ਧਾਰਮਿਕ ਸਥਾਨਾਂ ਨੂੰ, ਗੁਰਦੁਆਰੇ, ਮੰਦਰਾਂ, ਮਸੀਤਾਂ 'ਚ ਝਗੜੇ ਕਰਾਉਂਦੇ ਨੇ। ਇਹਨਾਂ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ। ਕਦੇ ਇਹ ਪ੍ਰਵਾਸੀਆਂ ਦੀ ਗੱਲ ਨਹੀਂ ਕਰਦੇ, ਕਦੇ ਇਹ ਮਹਿੰਗਾਈ ਕਿੰਨੀ ਵੱਧ ਗਈ ਪੰਜਾਬ ਦੇ ਵਿੱਚ, ਬੇਰੁਜ਼ਗਾਰੀ ਦੇ ਮਸਲੇ ਤੇ ਕਦੇ ਨਹੀਂ ਕੋਈ ਆਇਆ, ਨਾ ਕੋਈ ਸਰਕਾਰਾਂ ਆਈਆਂ, ਜਾਂ ਸਮੇਂ ਦੀ ਆ ਜਾਂ ਕੋਈ ਹੋਰ ਹੈ, ਇਹਨਾਂ ਨੇ ਭੇੜ ਪੜਾਈ ਦਾ ਮਸਲਾ ਰੱਖਿਆ ਵੀ ਮਾੜਾ ਬੋਲ ਦੋ। ਪਹਿਲਾਂ ਅੰਮ੍ਰਿਤਪਾਲ ਆਇਆ ਤੀ ਤਾਂ ਉਹਨੇ ਸੁਧਾਰ ਲਹਿਰ ਤੋਰੀ, ਤਾਂ ਜਦੋਂ ਇਹਨਾਂ ਨੂੰ ਦੇਖਿਆ ਵੀ ਪੰਜਾਬ ਦਾ ਕੰਮ ਲੋਕ ਸੁਧਰ ਜਾਣਗੇ, ਉਹਨਾਂ ਨੂੰ ਚੱਕ ਕੇ ਜੇਲ੍ਹ ਵਿੱਚ ਮਾਰਿਆ, NSA ਲਾਤੀ। NSA 1 ਸਾਲ ਦੀ ਲੱਗੀ, 1 ਸਾਲ ਦੀ ਹੋਰ ਵਧਾਤੀ। ਜਿਹੜੇ ਸਿੱਖਾਂ ਨੂੰ ਮਾੜਾ ਬੋਲਦੇ ਨੇ, ਜਿਵੇਂ ਵੱਡੇ ਵੱਡੇ ਸ਼ਹਿਰ ਨੇ, ਲੁਧਿਆਣਾ ਜਾਂ ਹੋਰ ਅੰਮ੍ਰਿਤਸਰ, ਗੁਰਦਾਸਪੁਰ ਜਾਂ ਸ਼ਹਿਰਾਂ 'ਚ ਬੈਠੇ ਨੇ, ਉਹਨਾਂ ਨੂੰ ਗਨਮੈਨ ਦੇ ਰੱਖੇ ਨੇ ਜਿਹੜੇ ਮਾੜਾ ਬੋਲਦੇ ਨੇ। ਜੇ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਕਿਉਂਕਿ ਉਹ 71 ਦੀ ਲੜਾਈ ਦੀ ਜੰਗ ਜਿੱਤ ਗਏ ਨੇ, ਉਹ ਮਾੜਾ ਬੋਲਦੇ ਨੇ। ਇੱਕ ਬੂਟਾਂ ਵਾਲੇ ਦੇ ਫਾਇਰਿੰਗ ਹੋ ਗਈ, ਚੱਕ ਕੇ ਉਹਨੂੰ ਕਹਿੰਦੇ ਵੀ ਇਹ ਤਾਂ ਸਾਨੂੰ ਸਿਕਿਉਰਿਟੀ ਚਾਹੀਦੀ ਹੈ। ਪੰਜਾਬ ਦੇ ਲੋਕਾਂ ਦਾ ਪੈਸਾ, ਜਿਹੜੇ ਵੀ ਕਿਸੇ ਨੂੰ ਵਾਧੂ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ, ਉਹ ਸਰਕਾਰ ਨੂੰ ਵਾਪਸ ਕਰਾਉਣੀ ਚਾਹੀਦੀ ਹੈ। ਚੱਕ ਕੇ ਉੱਲੀ ਪੁੱਲੀ ਨੂੰ ਜਿਹੜਾ ਗਾਲਾਂ ਕੱਢਦਾ ਹੈ, ਉਹਨੂੰ ਸਿਕਿਉਰਟੀਆਂ ਦੇ ਦਿੰਦੇ ਹੋ, ਤਾਂ ਕਿ ਇੱਥੇ ਪੰਜਾਬ ਦਾ ਭਲਾ ਨਹੀਂ ਹੁੰਦਾ। ਜਦੋਂ ਲੀਡਰ ਇਹ ਗਲਤ ਹੋਵੇ, ਜਿਹੜਾ ਕੋਈ ਗਾਲਾਂ ਕੱਢਦਾ ਉਹਨੂੰ ਚੱਕ ਕੇ ਸਿਕਿਉਰਿਟੀ, ਤਾਂ ਜਿਹੜਾ ਪੰਜਾਬ ਦਾ ਪੈਸਾ ਬਰਬਾਦ ਕਰਿਆ ਜਾ ਰਿਹਾ ਹੈ। ਨਾ ਕੋਈ ਇਹ ਭਾਈਆਂ ਬਾਰੇ ਸਾਨੂੰ ਸੋਚਣਾ ਚਾਹੀਦਾ ਵੀ ਇਹਨਾਂ ਦਾ ਕੋਈ ਇੰਤਜ਼ਾਮ ਕਰਿਆ ਜਾਵੇ, ਇਹਨਾਂ ਨੂੰ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਉਹ ਕੈਂਸਲ ਕਰੇ ਜਾਣ। ਅਜਿਹੀਆਂ ਜਿਹੀਆਂ ਗੱਲਾਂ ਸਾਨੂੰ ਪੰਜਾਬ ਵਿੱਚ ਜਿਹੜੇ ਅਸੀਂ ਰਹਿੰਦੇ ਹਾਂ, ਉਹਨਾਂ ਨੂੰ ਕਰਨੀਆਂ ਚਾਹੀਦੀਆਂ ਨੇ, ਤਾਂ ਕਿ ਦੂਜੀਆਂ ਨਹੀਂ ਸਾਨੂੰ ਵੀ ਇਹ ਬੰਦਾ ਰੇਪ ਦਾ ਦੋਸ਼ੀ ਹੈ, ਇਹ ਫਲਾਣਾ ਜਾਂ ਢਿਮਕਾ ਹੈ। ਅਜਿਹੀਆਂ ਗੱਲਾਂ ਕਿਸੇ ਵੀ ਇਨਸਾਨ ਨੂੰ ਸੋਭਾ ਨਹੀਂ ਦਿੰਦੀਆਂ। ਤਾਂ ਕਿ ਮੈਂ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਪਰਮੇਸ਼ਰ ਦਰਬਾਰ ਸਾਹਿਬ ਤੇ ਜਿਹੜੇ ਲੋਕ ਇਹੋ ਜਿਹੇ ਝੂਠੇ ਇਲਜ਼ਾਮ ਲਾਉਂਦੇ ਨੇ, ਬਿਲਕੁਲ ਗਲਤ ਨੇ। ਤੁਸੀਂ ਗੱਲ ਕਰੋ ਪੰਜਾਬ ਦੀ, ਪੰਜਾਬੀ ਮਾਂ ਬੋਲੀ ਦੀ, ਜਿਹੜਾ ਕਿ ਅਸੀਂ ਪੰਜਾਬ ਨੂੰ ਬਚਾ ਸਕੀਏ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।